ਯੁੱਧ ਨਸ਼ਾ ਵਿਰੁੱਧ ਮੁਹਿੰਮ ਦੌਰਾਨ ਥਾਣਾ ਸ਼ੰਭੂ ਦੀ ਪੁਲਿਸ ਨੇ ਇੱਕ ਕਿਲੋਗ੍ਰਾਮ ਹੈਰੋਇਨ ਸਮੇਤ ਇੱਕ ਨੂੰ ਕਾਬੂ ਕੀਤਾ ਹੈ। ਆਓ ਸੁਣੀਏ ਇਸ ਬਾਰੇ ਚ ਡੀਐਸਪੀ ਹਰਮਨਪ੍ਰੀਤ ਸਿੰਘ ਚੀਮਾ ਕੀ ਕਹਿੰਦੇ ਹਨ। Media News Punjab ਰਾਜਪੁਰਾ ਤੋਂ ਰਾਜਿੰਦਰ ਸਿੰਘ ਮੋਹੀ ਦੀ ਰਿਪੋਰਟ।
ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੀ ਲੜੀ ਦੇ ਵਿੱਚ ਹੀ ਅ, ਅਸੀਂ ਇੱਕ ਸ਼ੰਭੂ ਤੋਂ ਬਹੁਤ ਵੱਡੀ ਰਿਕਵਰੀ ਕੀਤੀ ਹੈ, ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਸ਼੍ਰੀ ਵਰੁਣ ਸ਼ਰਮਾ ਜੀ, ਐਸਐਸਪੀ ਸਾਹਿਬ ਪਟਿਆਲਾ ਤੇ ਐਸਪੀਡੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਐਸਐਚਓ ਸ਼ੰਭੂ ਨੇ ਕੱਲ ਮਿਤੀ ਪੰਜ ਦੋ ਦੋ ਹਜ਼ਾਰ ਛੱਬੀ ਨੂੰ ਅ, ਨਾਕਾ ਲਾਇਆ ਹੋਇਆ ਸੀਗਾ ਸ਼ੰਭੂ ਟੋਲ ਪਲਾਜ਼ੇ ਤੋਂ ਪਹਿਲਾਂ ਮਹਿਮਦਪੁਰ ਬੈਰੀਅਰ ਤੇ, ਜਿਹੜਾ ਅੱਗੇ ਵੀ ਅਕਸਰ ਅਸੀਂ ਇਹੋ ਜਿਹੀਆਂ ਚੈਕਿੰਗਾਂ ਕਰਦੇ ਰਹਿੰਦੇ ਹਾਂ ਉੱਥੇ, ਤੇ ਕੱਲ ਵੀ ਨਾਕਾ ਲੱਗਿਆ ਹੋਇਆ ਸੀ। ਤਾਂ ਨਾਕੇ ਤੇ ਦੌਰਾਨ ਇੱਕ ਵਿਅਕਤੀ ਪੈਦਲ ਆਉਂਦਾ ਦਿਖਾਈ ਦਿੱਤਾ, ਜਿਹਨੂੰ ਚੈੱਕ ਕੀਤਾ ਤੇ ਉਹਦੇ ਕੋਲੋਂ ਅ, ਉਹਦੇ ਕੋਲੋਂ ਇੱਕ ਕਿਲੋ ਜਿਹੜੀ ਹੀਰੋਇਨ ਬਰਾਮਦ ਹੋਈ।
ਜੀ ਸਰ ਜੀ, ਕਿੰਨੀ ਕੁ ਕੀਮਤ ਹੋਣੀ ਬਾਜ਼ਾਰ ਦੀ?
ਇਹਦੇ ਬਾਰੇ ਜੀ ਤੁਹਾਨੂੰ ਜ਼ਿਆਦਾ ਪਤਾ, ਤੁਸੀਂ ਖਬਰਾਂ ਖੁਬਰਾਂ ਪਾਉਂਦੇ ਰਹਿੰਦੇ ਹੋ ਤਾਂ ਲਿਖਦੇ ਰਹਿੰਦੇ ਹੋ। ਇਹਦੀ ਕੀਮਤ ਮੈਂ, ਕਿਉਂਕਿ ਇਹ ਇਹੋ ਜਿਹੀ ਚੀਜ਼ ਤਾਂ ਹੈ ਨਹੀਂ ਕੋਈ ਪਲਾਟ ਆ ਜਾਂ ਕਿਵੇਂ ਆ ਕੀਮਤ ਹੋਵੇ, ਇਹਦਾ ਲੱਗੀ ਲਾਈ ਹੈ ਜੀ।
ਇਹਦਾ ਪਿਛੋਕੜ ਸਰ ਬੰਦੇ ਦਾ ਵੀ ਕਿੱਥੋਂ ਲੈ ਕੇ ਆ ਰਿਹਾ ਸੀ, ਕਿੱਥੇ ਨੇ ਦੇਣੀ ਸੀ?
ਇਹ ਜੀ ਅਸੀਂ ਇਹਦਾ ਨਾਮ ਹੈਗਾ ਜੀ ਹਰਪ੍ਰੀਤ ਸਿੰਘ ਹੈਪੀ, ਸਨ of Sher Singh. ਇਹ ਕ੍ਰਿਸ਼ਨਾ ਕਲੋਨੀ ਲੁਧਿਆਣਾ ਦਾ ਰਹਿਣ ਵਾਲਾ ਜੀ ਇਹ, ਤੇ ਇਹਦੇ ਤੇ ਪਹਿਲੇ ਵੀ ਚੋਰੀ ਚੋਰੀ ਦੇ ਪਰਚੇ ਦਰਜ ਨੇ ਤੇ ਇਹ ਪਾਰਟ ਆਫ ਦਿੱਲੀ ਸਾਈਡ ਤੋਂ ਲੈ ਕੇ ਆ ਰਿਹਾ ਸੀਗਾ ਜੀ ਤੇ ਅੱਗੇ ਜਾਣਾ ਸੀ।
ਕਿਸ ਤੇ ਸੀਗਾ? ਕਿਸ ਤੇ ਸੀਗਾ ਜੀ?
ਇਹ ਬੱਸ ਬੁੱਸ ਤੇ ਅ, ਆਇਆ ਸੀਗਾ ਜੀ। ਅੱਗੇ ਨਾ ਇਹ ਜਦੋਂ ਨਾਕਾ ਨੂਕਾ ਲੱਗਿਆ ਹੁੰਦਾ, ਫਿਰ ਇਹ ਬੱਸ ਤੋਂ ਉਤਰ ਕੇ ਪੈਦਲ ਹੋ ਜਾਂਦੇ ਆ ਤੇ ਵੀ ਅਸੀਂ ਨਾਕਾ ਲੰਘ ਜੇਗਾ, ਨਾਕੇ ਦੀ ਫਿਰ ਚੈਕਿੰਗ ਹੁੰਦੀ ਹੈ, ਤਾਂ ਕਰਕੇ ਇਹ ਵਹੀਕਲ ਤੇ ਸੀ ਉਹ, ਇਹ ਥੱਲੇ ਉਤਰ ਗਿਆ। ਥੱਲੇ ਉਤਰ ਕੇ ਜਦੋਂ ਪੁਲਿਸ ਪਾਰਟੀ ਨੂੰ ਦੇਖਿਆ, ਭੱਜਣ ਲੱਗਿਆ ਲਿਫਾਫਾ ਸੁੱਟ ਕੇ, ਤੇ ਇਹਨਾਂ ਨੇ ਐਸਐਚਓ ਸ਼ੰਭੂ ਤੇ ਇਹਨਾਂ ਦੀ ਟੀਮ ਉੱਥੇ ਖੜੀ ਸੀ, ਇਹਨਾਂ ਨੇ ਬੜੀ ਮੁਸਤੈਦੀ ਨਾਲ ਕਾਬੂ ਕੀਤਾ। ਕਾਬੂ ਕਰਕੇ ਚੈੱਕ ਕੀਤਾ, F I number ਚੌਵੀ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਦੇ ਪਰਚਾ ਦੇ ਕੇ ਕਾਰਵਾਈ ਕੀਤੀ ਹੈ। ਤੇ ਇਹ ਇੱਕ ਕਿਲੋ ਹੀਰੋਇਨ ਤੇ ਬਹੁਤ ਹੈਵੀ ਰਿਕਵਰੀ ਹੈ ਜੀ। ਇਹ ਕਮਰਸ਼ੀਅਲ ਆਉਂਦੀ ਹੈ, ਸੁਪਰ ਕਮਰਸ਼ੀਅਲ।
ਸਰ, ਕੋਈ ਦੱਸਿਆ ਜੀ ਇਹਨੇ ਕਿੱਥੇ ਅੱਗੇ ਸਪਲਾਈ ਕਰਨੀ ਸੀਗੀ ਜੀ?
ਇਹ ਜੀ ਹਜੇ ਨਾ ਪੰਜ ਦਿਨ ਦਾ ਰਿਮਾਂਡ ਲਿਆ ਇਹਦਾ।
ਹਾਂਜੀ।
ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਮਤਲਬ ਇਹਦੇ ਕਲੀਅਰ ਕਰਕੇ ਤੁਹਾਨੂੰ ਪ੍ਰੈਸ ਕਾਨਫਰੰਸ ਦੁਬਾਰਾ ਕਰਕੇ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ। ਪਰ ਇਹ ਆ ਵੀ ਹੁਣ ਜੇ ਮੈਂ ਕੋਈ ਗੱਲ ਇਹੋ ਜਿਹੀ ਡਿਸਕਲੋਜ਼ ਕਰਤੀ ਤਾਂ ਇਹ ਮੀਡੀਆ ਚੈਨਲ ਅੱਗੇ ਕਈ ਵਾਰੀ ਬੰਦਿਆਂ ਤੱਕ ਪਤਾ ਲੱਗ ਜਾਂਦੀ ਹੈ, ਤਾਂ ਕਰਕੇ ਉਹ ਮੈਂ ਹਜੇ ਇਹ ਇਹ ਸਟੇਜ ਤੇ ਡਿਸਕਲੋਜ਼ ਨਹੀਂ ਕਰਦਾ, ਇੰਨੀ ਗੱਲ ਹੈ। ਬਾਕੀ ਅਸੀਂ ਜਿੱਥੋਂ ਲੈ ਕੇ ਆਏ ਉਹਨੂੰ ਵੀ ਫੜਾਂਗੇ ਤੇ ਜਿੱਥੇ ਅ, ਦੇਣ ਚੱਲਿਆ ਸੀ ਉਹ ਵੀ ਸਾਰਾ ਨੈਟਵਰਕ ਇਹ ਕਲੀਅਰ ਕਰਾਂਗੇ ਸਾਰਾ।
ਅਹ ਸਰ, ਜਿਹੜੇ ਤੁਸੀਂ ਦੱਸ ਰਹੇ ਹੋ ਇਹਦੇ ਖਿਲਾਫ ਚੋਰੀ ਦੇ ਪਰਚੇ ਦਰਜ ਹੈ, ਕੋਈ ਐਨਡੀਪੀਐਸ ਜਾਂ ਕੋਈ ਇਸ ਤਰ੍ਹਾਂ ਨਸ਼ੇ ਦਾ ਵੀ ਕੋਈ ਪਹਿਲਾ ਮਾਮਲਾ ਦਰਜ ਹੈ ਇਹਦੇ ਖਿਲਾਫ ਜੀ?
ਨਹੀਂ, ਹਜੇ ਚੈੱਕ ਕਰਾਂਗੇ, ਹਜੇ ਤਾਂ ਚੋਰੀ ਚੋਰੀ ਦੀ ਪਰਚੇ ਦਰਜ ਹੋਏ ਆ ਜੀ, ਨਸ਼ੇ ਦਾ ਤਾਂ ਨਹੀਂ ਹੈ।
ਨਹੀਂ ਸਰ।
ਨਹੀਂ, ਹਾਂ, ਨਸ਼ੇ ਵਾਲਾ ਨਹੀਂ।
ਸ਼ੁਰੂਆਤੀ ਜਾਂਚ 'ਚ ਕੀ ਕੋਰੀਅਰ ਬੰਦਾ ਹੈ? ਕੋਰੀਅਰ ਦਾ, ਜਿਵੇਂ ਕੋਰੀਅਰ ਇਸਤੇਮਾਲ ਕਰਦੇ ਆ, ਉਹ ਹੈ ਜੀ ਬੰਦਾ ਹੈ?
ਨਹੀਂ ਜੀ, ਆਪ ਵੀ ਇਹ ਕੋਰੀਅਰ ਦਾ ਕਿਉਂ ਹੈ ਜੀ? ਹਾਂ, ਇਹ ਆਪ ਵਿੱਚ ਇਨਵੋਲਵ ਹੈ। No, he is not courier, ਠੀਕ ਹੈ ਨਾ? ਇਹ ਤੇ ਇਹਦੇ ਹਜੇ ਸਾਰਾ ਇਹਦੇ ਡਿਟੇਲ ਚੈੱਕ ਕਰ ਰਹੇ ਹਾਂ। ਪੰਜ ਦਿਨ ਦਾ ਰਿਮਾਂਡ ਲਿਆ ਮਾਨਯੋਗ ਅਦਾਲਤ ਤੋਂ ਤੇ ਸੀਨੀਅਰ ਅਫਸਰਾਂ ਦੀ ਜੋ ਰਹਿਨੁਮਾਈ ਹੇਠ ਅਸੀਂ ਇਹਦੀ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਸਰ, ਜਿਵੇਂ ਅਹ, ਪੁਲਿਸ ਨੇ, ਪੰਜਾਬ ਪੁਲਿਸ ਨੇ ਤੇ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਅਹ, ਸੰਬੰਧ ਵਿੱਚ ਬਹੁਤ ਵੱਡੀ ਰਿਕਵਰੀ ਮਿਲੀ ਹੈ ਸਰ, ਇਹ ਅਹ, ਕੀ ਇਹਦੇ ਬਾਰੇ ਤੁਸੀਂ ਕਹਿਣਾ ਚਾਹ ਰਹੇ ਹੋ ਜੀ?
ਹਾਂਜੀ, ਇਹ ਬਹੁਤ ਵੱਡੀ ਰਿਕਵਰੀ ਹੈ ਜੀ। ਇਹ ਦੇਖੋ, ਇਹ ਕਿਲੋ ਕੰਜ਼ਿਊਮ ਕਿੰਨੇ ਬੰਦਿਆਂ 'ਚ ਹੋਣੀ ਸੀ। ਇਹ ਕਿਲੋ ਹੀਰੋਇਨ ਹੈ ਬਹੁਤ, ਇਹ ਡਰੱਗ, ਇਹ ਤੋਂ ਉੱਤੇ ਤਾਂ ਡਰੱਗ ਹੀ ਕੋਈ ਨਹੀਂ ਹੈਗਾ, ਠੀਕ ਹੈ ਨਾ? ਤੇ ਇਹ ਕਿਲੋ ਕਿੱਥੇ ਕਿੱਥੇ ਕੰਜ਼ਿਊਮ ਹੋਣੀ ਸੀ, ਕਿੰਨੇ ਮਾਵਾਂ ਦੇ ਬੱਚੇ ਖਰਾਬ ਹੋਣੇ ਸੀਗੇ। ਤੇ ਸੋ ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਮਤਲਬ ਹੋਰ ਇਹੋ ਜਿਹੀਆਂ ਰਿਕਵਰੀਆਂ ਕਰੀਏ ਤੇ ਇਹਦੇ ਨਾਲ ਮਤਲਬ ਬੜੀ ਠੱਲ ਪਏਗੀ ਤੇ ਜਿਹੜੇ ਇਹ ਇਹੋ ਜਿਹਾ ਕੰਮ ਕਰਦੇ ਨੇ ਉਹਨਾਂ ਉਹ ਵੀ ਸਲਾਖਾਂ ਪਿੱਛੇ ਜਾਣਗੇ, ਕਿਉਂਕਿ ਇਹ ਕਮਰਸ਼ੀਅਲ, ਇਹਦੇ 'ਚ ਨਾ ਤਾਂ ਜ਼ਮਾਨਤ ਹੈ ਜਲਦੀ ਜਲਦੀ, ਨਾ ਕੁਛ ਹੈ। ਤੇ ਇਹਦੇ ਵਿੱਚ ਅਸੀਂ ਚੰਗੀ ਤਰ੍ਹਾਂ ਸਟਰੋਂਗ ਕੇਸ ਬਣਾ ਕੇ ਨਾਲੇ ਇਹਦੇ ਜਿਹੜੇ ਨਾਲ ਦੇ ਆ ਉਹਨਾਂ ਨੂੰ ਫੜ ਕੇ ਸਾਰਾ ਨੈਕਸਸ ਕਲੀਅਰ ਕਰਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਬੰਦ ਕਰਾਂਗੇ।
ਸਰ, ਜਿਵੇਂ ਅਹ, ਬੰਦੇ ਕੋਲ ਦਸ ਗ੍ਰਾਮ ਪੰਜ-
ਪੰਜਾਬ ਸਰਕਾਰ ਨੇ ਮਤਲਬ ਇਹਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇਹਦੇ ਵਿੱਚ ਮਤਲਬ ਅਨਾਉਂਸ ਕੀਤਾ ਹੋਇਆ ਇਨਾਮ ਪੰਜਾਹ ਹਜ਼ਾਰ ਹੈ ਜਾਂ ਚਾਲੀ ਹੈ ਜਾਂ ਕਿੰਨਾ, ਉਹ ਮਤਲਬ ਉਹਨਾਂ ਨੇ ਇੱਕ ਕਿਲੋ ਹੀਰੋਇਨ ਦੇ ਉੱਤੇ ਕੈਸ਼ ਰਿਵਾਰਡ ਕੀਤਾ। ਉਹ ਅਸੀਂ ਲਿਖ ਕੇ ਭੇਜਾਂਗੇ ਜਿਹੜੇ ਜਿਹੜੇ ਮੁਲਾਜ਼ਮਾਂ ਦੀ ਇਹਦੇ 'ਚ ਕਾਰਗੁਜ਼ਾਰੀ ਹੈ ਤੇ ਉਹਨਾਂ ਨੂੰ ਜ਼ਰੂਰ ਦਵਾਵਾਂਗੇ ਜੀ ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ, ਤੇ ਬਾਕੀ ਇੱਕ ਐਗਜ਼ਾਮਪਲ ਦੇ ਤੌਰ ਤੇ ਇਹਨਾਂ ਨੂੰ ਮਤਲਬ ਅਸੀਂ ਸਨਮਾਨਿਤ ਕਰਾਵਾਂਗੇ।
ਤੇ ਸਰ, ਜਿਹੜੇ ਆਮ ਲੋਕ ਇਸ ਨਸ਼ੇ ਧੰਦੇ 'ਚ ਪਏ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹ ਹੈ ਵੀ ਦੇਖੋ, ਸਰਕਾਰ ਦਾ ਬੜਾ ਕਲੀਅਰ ਫੰਡਾ, ਹੁਣ ਤੁਹਾਨੂੰ ਪਤਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤੇ ਸਾਲ ਡੇਢ ਸਾਲ ਤੋਂ ਇਹ ਬੜੀ ਜ਼ੋਰ ਸ਼ੋਰਾਂ ਨਾਲ ਮੁਹਿੰਮ ਚੱਲ ਰਹੀ ਹੈ। ਤੇ ਇਹਦੇ 'ਚ ਇਹੀ ਹੈ ਵੀ ਜਿਹੜੇ ਇੱਥੇ ਕੰਮ ਕਰਦੇ ਨੇ ਅਸੀਂ ਫੜ ਕੇ ਅੰਦਰ ਦੇਵਾਂਗੇ, ਜਾਂ ਆਪਣਾ ਛੱਡ ਦੇਣ ਜਾਂ ਭੱਜ ਭੁੱਜ ਜਾਣ ਪੰਜਾਬ 'ਚੋਂ, ਕਿਉਂਕਿ ਅਸੀਂ ਮਾਈਕਰੋ ਲੈਵਲ ਤੋਂ ਲੈ ਕੇ, ਜ਼ੀਰੋ ਤੋਂ ਲੈ ਕੇ, ਕਦੇ ਤੁਸੀਂ ਪਹਿਲਾਂ ਕਹਿੰਦੇ ਸੀ ਵੱਡਾ ਸਮਗਲਰ ਨਹੀਂ ਫੜਿਆ ਜਾਂਦਾ, ਠੀਕ ਹੈ ਨਾ? ਹੁਣ ਵੱਡੇ ਵੀ ਫੜੇ ਜਾਂਦੇ ਆ, ਛੋਟੇ ਵੀ ਫੜੇ ਜਾਂਦੇ ਆ, ਠੀਕ ਹੈ ਨਾ? ਤਾਂ ਕਰਕੇ ਇਹ ਸਾਰਿਆਂ ਦੇ ਉੱਤੇ ਚੈੱਕ ਹੈ ਤੇ ਅਸੀਂ ਸਾਰਾ ਮਤਲਬ ਇਹਨੂੰ ਲੋਕਾਂ ਦੀ ਮਦਦ ਨਾਲ ਇਹਨੂੰ ਕੋਸ਼ਿਸ਼ ਕਰਾਂਗੇ ਇਹਨੂੰ ਬਿਲਕੁਲ ਮਤਲਬ ਖਤਮ ਕਰ ਦਈਏ।